ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀ ਤੁਹਾਡੀ ਡਿਮਾਂਡ 'ਤੇ ਲੈ ਕੇ ਆਏ ਜਿਹੜਾ ਇਹ ਬੇਸ ਆ, ਅਤੇ ਇਸ ਵਿੱਚ ਆਪਾਂ ਜਿਹੜਾ ਜੂੜਾ ਉਹ ਸੈਂਟਰ 'ਚ ਕਰਾਂਗੇ। ਅਤੇ ਇਸ ਵਿੱਚ ਜਿਹੜਾ ਆਪਾਂ ਜੂੜਾ ਕਰਨਾ ਉਹ ਸੈਂਟਰ 'ਚ ਜਮਾਂ ਹੀ ਢਿੱਲਾ ਕਰਨਾ ਹੈ। ਢਿੱਲਾ ਕਰਨ ਤੋਂ ਬਾਅਦ ਜਿਹੜਾ ਆਪਾਂ ਬੇਸ ਲੈਣਾ ਹੈ ਆਪਣਾ ਡੇਢ ਕੁ ਮੀਟਰ ਦਾ ਆਪਾਂ ਜਾਂ ਇੱਕ ਮੀਟਰ ਦਾ ਬੇਸ ਲੈ ਲਾਂਗੇ। ਇਹਨੂੰ ਆਪਾਂ ਡਬਲ ਕਰਕੇ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਲਿਓ, ਇੱਦਾਂ ਲੜ ਰੱਖ ਕੇ ਜਿਹੜਾ ਦੂਜਾ ਲੜ ਆ ਉਹ ਉੱਪਰੋਂ ਲਿਆ ਕੇ ਲਗਾਉਣਾ ਹੈ। ਜਿਹੜੇ ਜਿਹੜੇ ਵੀਰ ਸਾਡੇ ਫੇਸਬੁੱਕ ਪੇਜ ਅਤੇ YouTube channel 'ਤੇ ਨਵੇਂ ਹਨ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅਤੇ ਆਪਾਂ ਜਿਹੜਾ ਜਾਂ ਤਾਂ ਇਹਨੂੰ ਆਪਾਂ ਸਾਫ਼ ਕਰਕੇ ਲਗਾ ਸਕਦੇ ਜਾਂ ਆਪਾਂ ਵਲ ਵਲ ਪਾ ਕੇ ਲਗਾ ਸਕਦੇ ਹਾਂ। ਅਤੇ ਆਪਾਂ ਇਹਨੂੰ ਪੂਰੀ ਚੰਗੇ ਤਰੀਕੇ ਨਾਲ ਇਹਦੀ ਸੈਟਿੰਗ ਕਰਕੇ ਆਪਾਂ ਲਗਾ ਦਾਂਗੇ। ਅਤੇ ਜੇਕਰ ਆਪਣਾ ਜਿਹੜਾ ਪਹਿਲਾ ਲੜ ਲਾਉਣ 'ਤੇ ਡੁੰਗ ਪੈਂਦੇ ਤਾਂ ਆਪਾਂ ਨੂੰ ਕੱਪੜਾ ਪਾ ਲੈਣਾ ਚਾਹੀਦਾ, ਜੇ ਨਹੀਂ ਪੈਂਦਾ ਤਾਂ ਆਪਾਂ ਨੂੰ ਕੱਪੜਾ ਪਾਉਣ ਦੀ ਜ਼ਰੂਰਤ ਨਹੀਂ। ਅਤੇ ਜਿਹੜਾ ਆਪਾਂ ਦੂਜਾ ਲੜ ਲਾਉਣਾ ਹੈ, ਅਗਲਾ ਲੜ ਲਾਉਣਾ ਹੈ, ਉਹ ਆਪਾਂ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਉੱਕਣ ਉਸੇ ਤਰ੍ਹਾਂ ਲਾ ਕੇ ਹਾਫ ਫੋਲਡ ਕਰਕੇ ਅਤੇ ਜਿਹੜਾ ਆਪਾਂ ਕੱਪੜਾ ਹੈ ਉਹ ਪਾ ਲੈਣਾ ਹੈ ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਡੁੰਗ ਪੈ ਰਿਹਾ ਹੈ। ਅਤੇ ਇਸ ਤੋਂ ਬਾਅਦ ਕੱਪੜਾ ਪਾਉਣ ਤੋਂ ਬਾਅਦ ਜਿਹੜਾ ਆਪਣਾ ਉੱਪਰਲਾ ਅੱਧਾ ਸਿਰ ਰਹਿੰਦਾ ਹੈ, ਉੱਪਰ ਜਿਹੜਾ ਉੱਪਰ ਪੱਲਾ ਨਿਕਲਿਆ ਉਹਨੂੰ ਆਪਾਂ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿਹੜਾ ਆਪਾਂ ਆਪਣਾ ਪਿਛਲਾ ਪਾਸਾ ਉੱਥੇ ਆਪਾਂ ਜਿਹੜਾ ਇਹਨੂੰ ਆਪਾਂ ਲਗਾ ਦੇਵਾਂਗੇ। ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਵਾਂਗੇ ਉਹ ਆਪਾਂ ਬੈਕ ਤੋਂ ਪਿੰਚ ਕਰਕੇ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਉਸੇ ਤਰ੍ਹਾਂ ਪੂਣੀ ਬਣਾ ਕੇ ਉਸਦੀ ਲਗਾ ਕੇ ਅਤੇ ਆਪਾਂ ਇਹ ਲੜ ਜਿਹੜਾ ਸ਼ੇਪ ਦੇ ਵਿੱਚ ਲਗਾਉਣਾ ਹੈ, ਤਾਂ ਜਿਹੜੀ ਆਪਣੀ ਪੱਗ ਆ ਉਸਦੀ ਵੀ ਸ਼ੇਪ ਵਧੀਆ ਆਵੇ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਜੋ ਇਹੋ ਜਿਹੀਆਂ ਵੀਡੀਓ ਤੁਸੀਂ ਦੇਖ ਸਕੋ। ਅਤੇ ਆਪਾਂ ਇੱਥੇ ਕੱਪੜਾ ਪਾਵਾਂਗੇ ਤਾਂ ਜਿਹੜਾ ਆਪਣਾ ਡੋਂਗਾ ਪੰਜਵੇਂ ਜਾਂ ਛੇਵੇਂ ਲੜ 'ਚ ਉਹ ਨਾ ਪਵੇ। ਅਤੇ ਆਪਾਂ ਉੱਪਰੋਂ ਸਿਰ ਚੰਗੀ ਤਰ੍ਹਾਂ ਢੱਕਣ ਲਈ ਆਪਾਂ ਉੱਪਰ ਬਾਜ ਫੇਰਾਂਗੇ, ਦੋਨਾਂ ਪਾਸੇ ਨੂੰ ਫੇਰਾਂਗੇ ਘੁਮਾ ਕੇ। ਅਤੇ ਆਪਣਾ ਜਿਹੜਾ ਉੱਪਰ ਸੈਂਟਰ ਆਪਾਂ ਜੂੜਾ ਕੀਤਾ ਧਿਆਨ ਰੱਖਣਾ ਕਿ ਉਹ ਟਾਈਟ ਨਹੀਂ ਹੋਣਾ ਚਾਹੀਦਾ, ਤਾਂ ਜੋ ਜਿਹੜੇ ਆਪਣਾ ਫਿਰ ਪੱਗ ਦੀ ਸ਼ੇਪ ਆ ਉਹ ਵਧੀਆ ਨਹੀਂ ਆਏਗੀ ਅਤੇ ਜੂੜਾ ਦਿਸੇਗਾ। ਅਤੇ ਆਪਣਾ ਜਿਹੜਾ ਹੁਣ ਬੇਸ ਪੂਰੇ ਚੰਗੀ ਤਰੀਕੇ ਨਾਲ ਬੰਨਿਆ ਗਿਆ ਅਤੇ ਹੁਣ ਆਪਾਂ ਜਿਹੜੀ ਫਿਫਟੀ ਆ ਉਹ ਲਗਾਵਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ।
ਅਤੇ ਹੁਣ ਆਪਾਂ ਜਿਹੜੀ ਫਿਫਟੀ ਆ ਉਹ ਬੰਨਾਂਗੇ। ਫਿਫਟੀ ਆਪਾਂ ਆਪਣੇ ਮੱਥੇ ਤੋਂ ਦੋ ਤਿੰਨ ਉਂਗਲਾਂ ਛੱਡ ਕੇ ਜਿਹੜੀ ਬੰਨ੍ਹਣੀ ਆ, ਉਹ ਆਪਾਂ ਪੂਰੀ ਟਾਈਟ ਬੰਨ੍ਹਣੀ ਆ ਅਤੇ ਸਾਫ਼ ਬੰਨ੍ਹਣੀ ਆ। ਅਤੇ ਜੇਕਰ ਆਪਣੇ ਫਿਫਟੀ ਬੰਨ੍ਹਣ 'ਚ ਤਾਂ ਵੀ ਕੋਈ ਵਲ ਰਹਿ ਜਾਂਦਾ ਤਾਂ ਆਪਾਂ ਉਹਨੂੰ ਆਪਣੇ ਹੱਥ ਨਾਲ ਵਲ ਵੁਲ ਕੱਢ ਕੇ ਉਸਨੂੰ ਪੂਰੀ ਚੰਗੇ ਤਰੀਕੇ ਨਾਲ ਟਾਈਟ ਕਰਕੇ ਅਤੇ ਸਫਾਈ ਵਿੱਚ ਲਗਾਵਾਂਗੇ। ਅਤੇ ਜਿਹੜਾ ਆਪਾਂ ਗ ਪਿੱਛੇ ਗੱਠਾਂ ਮਾਰਨੀਆਂ ਨੇ, ਉਹ ਆਪਾਂ ਇੱਕ ਮਾਰ ਕੇ ਇੱਕ ਮਾਰ ਕੇ ਅਤੇ ਆਪਾਂ ਜਿਹੜਾ ਉਹਦੇ ਕ ਬਾਕੀ ਕੱਪੜਾ ਹੋਵੇਗਾ ਉਹਨੂੰ ਆਪਾਂ ਵਿੱਚ ਦੇ ਲੈਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।